ਹਾਂਜੀ।
ਪਾਰਸਲ ਜੇ ਤੁਹਾਡਾ।
ਆ ਕੀ ਆ?
ਪਾਰਸਲ ਆਇਆ ਮੰਮੀ ਜੀ ਮੇਰਾ।
ਪਤਾ ਨਹੀਂ ਰੋਜ਼ ਮੰਗਾਉਂਦੀ ਰਹਿੰਦੀ ਕੁਛ ਨਾ ਕੁਛ। ਆ ਥੋੜੇ ਦਿਨ ਹੋਏ ਆ, ਉਦਣ ਵੀ ਮੰਗਵਾਇਆ ਸੀ ਇਹਨੇ, ਹੁਣ ਫੇਰ ਮੰਗਵਾ ਲਿਆ। ਪਰ ਇਹਨੂੰ ਕੀ, ਪੈਸੇ ਤੇ ਮੇਰੇ ਮੁੰਡੇ ਦੇ ਲੱਗਦੇ ਆ, ਇਹਨੂੰ ਕਾਹਦਾ। ਅੱਗੇ ਹੁੰਦਾ ਸੀ ਵੀ ਆਪ ਜਾਣਾ ਪੈਂਦਾ ਸੀ ਦੁਕਾਨਾਂ ਤੇ, ਉਦੋਂ ਵਾਹਵਾ ਸਗੋਂ ਠੀਕ ਸੀ, ਪੈਸੇ ਤੇ ਨਹੀਂ ਇੰਨੇ ਖਰਚ ਹੁੰਦੇ। ਹੁਣ ਤੇ ਨਾ ਘਰੇ ਬੈਠੇ ਚੀਜ਼ਾਂ ਦੇ ਬਟਨ ਨੱਪੋ ਤੇ ਚਲੋ ਜੀ ਘਰੇ ਫੜਾਉਣ ਆ ਜਾਂਦੇ ਆ। ਇੱਕ ਆਹ ਵਿਹਲੇ ਪਤਾ ਨਹੀਂ ਕਿੱਥੋਂ ਆ ਜਾਂਦੇ ਆ।
ਮੰਮੀ ਜੀ, ਆਹ ਕੁਰਤਾ ਮੰਗਾਇਆ ਮੈਂ, ਦੱਸੋ ਸੋਹਣਾ ਵਾ ਨਾ?
ਸੋਹਣਾ ਹੀ ਆ, ਮੈਨੂੰ ਤਾਂ ਨਹੀਂ ਚੰਗਾ ਲੱਗਾ।
ਕਿਉਂ, ਇਹਨੂੰ ਕੀ ਹੋਇਆ? ਕਿੰਨਾ ਸੋਹਣਾ ਤਾਂ ਹੈਗਾ, ਮੈਨੂੰ ਤਾਂ ਬੜਾ ਸੋਹਣਾ ਲੱਗਾ ਏ। ਤੁਹਾਨੂੰ ਨਾ ਵੈਸੇ ਵੀ ਕੋਈ ਚੀਜ਼ ਚੰਗੀ ਨਹੀਂ ਲੱਗਦੀ ਹੈਗੀ। ਜੇ ਮੈਂ ਨਾ ਵਿਖਾਉਂਦੀ ਤਾਂ ਫਿਰ ਤੁਸੀਂ ਕਹਿਣਾ ਸੀ ਅੰਦਰ ਲੈ ਕੇ ਤੇ ਰੱਖ ਲਿਆ ਵਾ, ਪਤਾ ਨਹੀਂ ਕੀ ਲੈ ਕੇ ਆਈ ਆ।
ਐਵੇਂ ਵਾਧੂ ਖਰਚੇ ਕਰਦੀ ਰਹਿੰਦੀ ਆ।
ਚਲੋ ਮੈਂ ਤਾਂ ਦਿਖਾਉਣਾ ਹੀ ਤੁਹਾਨੂੰ, ਦਿਖਾਤਾ। ਮੰਮੀ ਜੀ, ਆਹ ਨਾ ਮੇਰੀ ਫੋਟੋ ਖਿੱਚ ਦਿਓ। ਇੱਧਰ ਨੂੰ ਕਰੋ ਥੋੜਾ ਜਿਹਾ ਫੋਨ ਇੱਧਰ ਨੂੰ, ਸਾਰਾ ਤੁਸੀਂ ਉੱਧਰ ਕੰਧ ਵੱਲ ਕੀਤਾ ਵਾ।
ਮੈਨੂੰ ਨਹੀਂ ਇਦਾਂ ਦੇ ਪਖੰਡ ਆਉਂਦੇ, ਮੇਰੇ ਕੋਲ ਜਿੱਥੇ ਬਟਨ ਨੱਪਿਆ ਗਿਆ ਨਾ ਮੈਂ ਨੱਪ ਦੇਣਾ ਆ।
ਤੇ ਫੋਨ ਨਾ ਨਾਲ ਧਿਆਨ ਨਾਲ ਫੜੋ, ਥੱਲੇ ਨਾ ਸੁੱਟ ਦਿਓ ਮੇਰਾ।
ਆ ਲੈ ਵੇਖ ਲੈ, ਸਹੀ ਆ।
ਇੱਕੋ ਫੋਟੋ ਖਿੱਚੀ ਆ ਹਜੇ ਤਾਂ ਮੈਂ ਖਲੋਣ ਹੀ ਡਈ ਸੀ। ਚਲੋ ਠੀਕ ਆ।
ਆ ਕੁੜਤਾ ਪਾ ਕੇ ਹੁਣ ਤੁਰੀ ਫਿਰੇਂਗੀ, ਰੋਟੀ ਟੁੱਕ ਦਾ ਵੀ ਕਰ ਲਾ।
ਕਰ ਲੈਣੀ ਰੋਟੀ ਟੁੱਕ ਦਾ ਵੀ, ਉਧਰ ਹੀ ਚੱਲੀ ਆ।
ਪਤਾ ਨਹੀਂ ਕੀ ਪਖੰਡ ਕਰਦੀ ਰਹਿੰਦੀ ਆ, ਫਾਲਤੂ ਬਸ ਪੈਸੇ ਖਰਚਣ ਤੇ ਹੋਈ ਆ। ਪਰ ਇਹਨੂੰ ਕਾਹਦਾ, ਕਮਾਈ ਤੇ ਮੇਰੇ ਮੁੰਡੇ ਦੀ ਜਾਂਦੀ ਆ। ਹੁਣ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਆਂਟੀ ਜੀ, ਆਹ ਪਾਰਸਲ ਆਇਆ ਤੁਹਾਡਾ।
ਕਿਹਦਾ ਆ?
ਸੰਦੀਪ ਕੌਰ ਦੇ ਨਾਂ ਤੇ ਜੀ।
ਪੈਸੇ ਦੇਣੇ ਆ ਕਿ ਹੋ ਗਏ?
ਨਹੀਂ, ਪੇਮੈਂਟ ਹੋ ਗਈ ਜੀ।
ਅੱਛਾ।
ਸੰਦੀਪ।
ਹਾਂਜੀ।
ਆ ਪਾਰਸਲ ਆਇਆ ਈ।
ਪਾਰਸਲ ਫੇਰ ਆ ਗਿਆ? ਇਹ ਕਿਹਦੇ ਨਾਂ ਤੇ ਹੁਣ?
ਨਾ ਤੈਨੂੰ ਪਤਾ ਹੀ ਨਹੀਂ, ਉਹ ਮੈਨੂੰ ਦੱਸ ਕੇ ਗਿਆ ਵੀ ਸੰਦੀਪ ਕੌਰ ਦੇ ਨਾਂ ਤੇ ਆ, ਮੰਗਵਾਇਆ ਤੂੰ ਤੇ ਤੂੰ ਆਨੀ ਮੈਨੂੰ ਪਤਾ ਨਹੀਂ। ਮੈਂ ਕੁੜਤੇ ਤੋਂ ਕਹੀ ਜਾਨੀ ਸੀ ਵੀ ਕੁੜਤਾ ਮੰਗਵਾ ਲਿਆ ਤੇ ਆ ਫੇਰ ਤੂੰ ਮੰਗਵਾ ਲਿਆ ਆ।
ਨਹੀਂ ਮੰਮੀ ਜੀ, ਮੈਂ ਨਹੀਂ ਮੰਗਾਇਆ ਪਾਰਸਲ, ਨਾ ਮੈਨੂੰ ਪਤਾ ਕਿ ਇਹਦੇ ਵਿੱਚ ਕੀ ਹੈ। ਲਿਆਓ ਖੋਲ ਕੇ ਵੇਖ ਲੈਂਦੇ ਆ। ਇਹਦੇ ਵਿੱਚ ਕੀ ਆ ਗਿਆ ਹੁਣ? ਬੂਟ ਇਹ ਕਿਹਨੇ ਆਰਡਰ ਕਰਤਾ? ਤਜਿੰਦਰ ਨੂੰ ਪੁੱਛਦੀ ਹਾਂ। ਹੈਲੋ।
ਹਾਂ ਸੰਦੀਪ।
ਤਜਿੰਦਰ, ਤੁਸੀਂ ਬੂਟ ਆਰਡਰ ਕੀਤਾ ਕੋਈ?
ਹਾਂ ਹਾਂ ਸੰਦੀਪ, ਮੈਂ ਹੀ ਔਡਰ ਕੀਤੇ ਸੀਗੇ। ਮੈਂ ਕਿਹਾ ਚੱਲ ਸਰਪ੍ਰਾਈਜ਼ ਦਿੰਦਾ ਆ।
ਓਹੋ, ਤੁਸੀਂ ਤਾਂ ਇੱਧਰ ਸਰਪ੍ਰਾਈਜ਼ ਦੇਈ ਜਾਂਦੇ ਜੇ, ਪਰ ਉੱਧਰ ਮੰਮੀ ਗੁੱਸੇ ਹੋਈ ਜਾਂਦੇ ਆ।
ਉਹ ਕੋਈ ਨਹੀਂ ਕੋਈ ਨਹੀਂ, ਨਹੀਂ ਮੰਮੀ ਗੁੱਸੇ ਹੁੰਦੇ, ਉੱਦਾਂ ਹੀ ਕਰਦੇ ਹੋਣੇ ਆ।
ਚਲੋ ਠੀਕ ਆ ਫਿਰ। ਮੈਂ ਕਿਹਾ ਪਤਾ ਨਹੀਂ ਕਿਹਦਾ ਪਾਰਸਲ ਆ ਗਿਆ ਫਿਰ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ ਹਾਂ, ਚੱਲ ਠੀਕ ਆ।
ਚਲੋ ਚੰਗਾ, ਕਰ ਲਓ ਕੰਮ। ਆਹ ਸ਼ੂਜ਼ ਆਏ ਜੇ ਮੰਮੀ ਜੀ, ਸੋਹਣੇ ਆ ਨਾ? ਦੇਖੋ।
ਚੰਗੇ ਆ। ਨਹੀਂ ਤੂੰ ਤੇ ਆਨੀ ਮੈਨੂੰ ਪਤਾ ਹੀ ਨਹੀਂ, ਤੇ ਹੁਣ ਕਿੱਦਾਂ ਪਤਾ ਲੱਗ ਗਿਆ?
ਉਹ ਤਾਂ ਮੈਂ ਬਾਕਸ ਖੋਲ ਕੇ ਵੇਖਿਆ ਤਾਂ ਫੇਰ ਹੀ ਪਤਾ ਲੱਗਾ।
ਤੂੰ ਨਾ ਮੈਨੂੰ ਪਾਗਲ ਨਾ ਬਣਾਇਆ ਕਰ। ਮੁੰਡੇ ਦੀ ਕਮਾਈ ਬਾਰੇ ਵੀ ਥੋੜਾ ਬਹੁਤਾ ਸੋਚਿਆ ਕਰ। ਉਹ ਬਾਹਰ ਆ ਕੇ ਤੇ ਕਿੱਦਾਂ ਕਮਾਈ ਕਰਨ ਡਿਆ। ਤੂੰ ਤੇ ਬਸ ਨਾ ਘਰ ਉਜਾੜਨ ਤੇ ਹੋਈ ਆ, ਕੀਤਾ ਫੋਨ ਤੇ ਮੰਗਾ ਲਈਆਂ ਚੀਜ਼ਾਂ। ਜੇ ਤੈਨੂੰ ਐਡਾ ਹੀ ਸ਼ੌਂਕ ਹੈ ਨਾ ਚੀਜ਼ਾਂ ਪਾਉਣ ਦਾ, ਤੇ ਆਪਣੇ ਪੇਕਿਆਂ ਤੋਂ ਮੰਗਾਇਆ ਕਰ। ਹਾਂ, ਸਾਡਾ ਕਿਉਂ ਘਰ ਫੂਕਣ ਤੇ ਹੋਈ ਆ? ਨਹੀਂ ਕਿੰਨਾ ਚਿਰ ਹੋ ਗਿਆ ਤੈਨੂੰ ਅੰਦਰ ਬੈਠੀ ਨੂੰ ਰੁੱਸ ਕੇ? ਉੱਠ ਕੇ ਰੋਟੀ ਪਾਣੀ ਦਾ ਕਰ ਲਾ, ਭੁੱਖ ਲੱਗੀ ਆ ਮੈਨੂੰ।
ਤੇ ਜੇ ਭੁੱਖ ਲੱਗੀ ਨਾ ਤਾਂ ਆਪੇ ਬਣਾ ਲਓ ਰੋਟੀ, ਮੇਰੇ ਕੋਲ ਨਹੀਂ ਬਣਦੀ।
ਨਹੀਂ ਮੇਰੇ ਅੱਗੇ ਜ਼ਬਾਨ ਲੜਾਏਂਗੀ ਹੁਣ? ਮੇਰੇ ਨਾ ਹੱਥ ਪੈਰ ਚੱਲਦੇ ਆ, ਬਣਾ ਲੂੰਗੀ ਮੈਂ ਆਪਣੇ ਲਈ ਦੋ ਰੋਟੀਆਂ।
ਤੇ ਜਾਓ ਬਣਾ ਲਓ ਫਿਰ, ਮੈਨੂੰ ਕੀ ਕਹਿਣ ਦੇ ਜੇ, ਮੈਂ ਵੀ ਨਹੀਂ ਬਣਾਉਣੀ ਰੋਟੀ।
ਵੇਖਾਂ ਕਿੱਡੀ ਸੁੱਤੀ ਆ, ਕੋਈ ਇਹਨੂੰ ਕੰਮ ਦਾ ਨਹੀਂ ਫਿਕਰ, ਕੋਈ ਰੋਟੀ ਪਾਣੀ ਦਾ ਨਹੀਂ ਫਿਕਰ, ਸੌਣ ਦਾ ਹੀ ਪਤਾ ਇਹਨੂੰ ਬਸ। 2 ਦਿਨ ਹੋ ਗਏ ਆ, ਕਿੱਡਾ ਮੂੰਹ ਵੱਟ ਕੇ ਤੇ ਪਈ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂ ਠੀਕ ਆ, ਆ ਜਾਓ ਆ ਜਾਓ, ਬਹਿ ਜਾਓ ਭੈਣ ਜੀ।
ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਹਾਂਜੀ ਠੀਕ ਆ, ਤੁਸੀਂ ਦੱਸੋ?
ਹਾਂ ਠੀਕ ਆ। ਆਉਂਦਾ ਮੁੰਡੇ ਦਾ ਫੋਨ ਫਾਨ?
ਭਾਜੀ ਠੀਕ ਆ?
ਹਾਂ ਭਾਜੀ ਵੀ ਠੀਕ ਆ।
ਮੁੰਡੇ ਦਾ ਫੋਨ ਆਉਂਦਾ ਰਹਿੰਦਾ ਆ।
ਕਿੱਦਾਂ, ਠੀਕ ਠਾਕ ਕੰਮ ਕਾਰ ਉਹਦਾ?
ਹਾਂਜੀ ਹਾਂਜੀ ਵਧੀਆ।
ਅੱਛਾ, ਚੱਲ ਵਧੀਆ ਹੀ ਚਾਹੀਦਾ।
ਸੰਦੀਪ, ਤੇਰੀ ਮਾਸੀ ਆਈ, ਪਾਣੀ ਦਾ ਗਲਾਸ ਲਿਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਧੀਏ, ਸਤਿ ਸ੍ਰੀ ਅਕਾਲ।
ਆ ਲਓ ਪਾਣੀ।
ਹੋਰ ਠੀਕ ਠਾਕ?
ਹਾਂਜੀ। ਧੁੱਪ ਲੱਗੀ ਸੀ ਮਾਸੀ ਜੀ, ਉੱਤੇ ਬਹਿ ਜਾਓ ਨਹੀਂ ਤੇ ਜਾ ਕੇ, ਅੰਦਰ ਠੰਡ ਬੜੀ ਆ।
ਨਹੀਂ ਧੀਏ, ਇੱਥੇ ਠੀਕ ਆ, ਕੋਠੇ ਤੇ ਕਿੱਥੇ ਮੈਂ ਚੜ੍ਹਦੀ ਰਹਿਣਾ ਵਾ। ਹੋਰ ਸੁਣਾ, ਤੇਰੇ ਮਾਂ ਪਿਓ ਠੀਕ ਠਾਕ, ਭੈਣ ਭਰਾ?
ਅੱਛਾ। ਹਾਂਜੀ ਠੀਕ ਠਾਕ ਸਾਰੇ।
ਚੱਲ ਕੋਈ ਫਿਰ
ਤੇ ਤੁਸੀਂ ਦੱਸੋ, ਚਾਹ ਬਣਾ ਕੇ ਲਿਆਵਾਂ ਕਿ ਰੋਟੀ ਖਾਓਗੇ?
ਰੋਟੀ ਲੈ ਆ, ਚਾਹ ਬਾਅਦ ਚ ਪੀ ਲੈਨੇ।
ਚਲੋ ਮੈਂ ਰੋਟੀ ਲੈ ਕੇ ਆਉਣੀ। ਹਾਂਜੀ।
ਹੋਰ ਨੀਤੂ, ਤੂੰ ਸੁਣਾ ਆਪਣੇ ਸਿਹਤ ਦਾ?
ਹਾਂਜੀ ਠੀਕ ਆ ਭੈਣ ਜੀ।
ਨੀਤੂ, ਨੂੰਹ ਤੇ ਤੇਰੀ ਬੜੀ ਚੰਗੀ ਆ, ਆਉਂਦਿਆਂ ਹੀ ਚਾਹ ਪੁੱਛਣ ਲੱਗ ਪਈ, ਰੋਟੀ ਪੁੱਛਣ ਲੱਗ ਪਈ ਆ।
ਨੂੰਹ ਤੇ ਮੇਰੀ ਬੜੀ ਚੰਗੀ ਆ, ਜਦੋਂ ਦੀ ਵਿਆਹੀ ਆਈ ਆ ਨਾ, ਮੈਨੂੰ ਤੇ ਪਤਾ ਹੀ ਨਹੀਂ ਵੀ ਕੰਮ ਕੀ ਹੁੰਦਾ ਆ। ਟਾਈਮ ਨਾਲ ਹੀ ਝਾੜੂ ਪੋਚਾ ਕਰ ਲੈਂਦੀ ਆ, ਰੋਟੀ ਪਾਣੀ ਬਣਾ ਲੈਂਦੀ ਆ। ਮੈਂ ਤੇ ਕਦੀ ਕੰਮ ਨੂੰ ਹੱਥ ਹੀ ਨਹੀਂ ਲਾਇਆ।
ਚੱਲ ਚੰਗਾ, ਵਧੀਆ ਕਿ ਫਿਰ ਸੁੱਖ ਹੋ ਗਿਆ ਤੈਨੂੰ ਨੂੰਹ ਦਾ।
ਮਾਸੀ ਜੀ, ਅਚਾਰ ਲੈਣਾ ਤੁਸੀਂ ਨਾਲ?
ਨਹੀਂ ਨਹੀਂ ਧੀਏ, ਅਚਾਰ ਨਹੀਂ ਚਾਹੀਦਾ ਮੈਨੂੰ।
ਠੀਕ ਆ।
ਮਾਸੀ ਜੀ, ਫੁਲਕਾ ਚਾਹੀਦਾ ਹੋਰ?
ਨਹੀਂ ਧੀਏ, ਫੁਲਕਾ ਨਹੀਂ ਚਾਹੀਦਾ।
ਪਾਣੀ ਕੋਸਾ ਪੀਣਾ ਮਾਸੀ ਜੀ?
ਆਹੋ ਧੀਏ, ਕੋਸਾ ਹੀ ਲਿਆ ਦੇ, ਠੰਡ ਬੜੀ ਆ।
ਚਲੋ ਠੀਕ ਹੈ, ਮੈਂ ਲਿਆ ਦਿੰਨੀ ਆ। ਤਵਾ ਚੁੱਕ ਕੇ ਨਾ ਹੁਣ ਪਾਣੀ ਗਰਮ ਕਰਦਾ। ਪਤੀਲਾ ਕਿੱਥੇ ਰੱਖਿਆ?
ਸੰਦੀਪ, ਤੇਰੀ ਮਾਸੀ ਨੇ ਰੋਟੀ ਖਾ ਲਈ, ਭਾਂਡੇ ਲੈ ਜਾ ਚੁੱਕ ਕੇ।
ਹਾਂਜੀ, ਆ ਗਈ। ਮਾਸੀ ਜੀ, ਮਿੱਠੇ ਵਿੱਚ ਖਾਓਗੇ ਕੁਝ ਬਣਾਵਾਂ?
ਨਾ ਪੁੱਤ, ਅੱਗੇ ਸ਼ੂਗਰ ਇੰਨੀ ਆ ਤੇ ਮਿੱਠਾ ਮੈਂ ਕੀ ਖਾਣਾ ਵਾ।
ਅੱਛਾ ਚਲੋ।
ਨੀਤੂ, ਨੂੰਹ ਤੇ ਤੇਰੀ ਬੜੀ ਚੰਗੀ ਆ। ਤੈਨੂੰ ਨੂੰਹ ਕਾਹਦੀ, ਤੈਨੂੰ ਤੇ ਹੀਰਾ ਹੀ ਮਿਲ ਗਿਆ ਵਾ। ਇੱਕ ਸਾਡੇ ਵਾਲੀ ਉਹ ਕਿਤੇ ਕੰਮ ਨੂੰ ਹੱਥ ਹੀ ਨਹੀਂ ਲਾਉਂਦੀ।
ਨਹੀਂ ਨਹੀਂ, ਸਾਡੇ ਵਾਲੀ ਤੇ ਬੜੀ ਚੰਗੀ ਆ, ਸਾਰਾ ਕੰਮ ਕਰਦੀ ਆ। ਵੇਖ ਲੋ, ਮੁੰਡਾ ਵੀ ਬਾਹਰ ਆ, ਉਹਨੂੰ ਵੀ ਕੋਈ ਫਿਕਰ ਨਹੀਂ ਕਰਦਾ, ਕੋਈ ਟੈਨਸ਼ਨ ਨਹੀਂ ਉਹਨੂੰ ਹੈਗੀ। ਤੇ
ਚੰਗਾ ਕਿ ਤੁਸੀਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਜੋ, ਪਤਾ ਹੀ ਨਹੀਂ ਵੀ ਨੂੰਹ ਸੱਸ ਵਾ।
ਹੋਰ ਕੀ, ਇਦਾਂ ਹੀ ਰਹਿੰਦੇ ਅਸੀਂ ਭੈਣ ਜੀ। ਤੇ ਚਲੋ ਮੈਂ ਵੀ ਅਜੇ ਠੀਕ ਠਾਕ ਆ, ਮੈਂ ਵੀ ਨਾਲ ਹੱਥ ਪੱਲਾ ਮਰਵਾ ਦਿੰਦੀ ਆ।
ਆਹੋ ਚਲੋ, ਕਰਨਾ ਚਾਹੀਦਾ ਥੋੜਾ ਬਹੁਤਾ, ਹੱਥ ਪੈਰ ਚੱਲਦੇ ਰਹਿੰਦੇ ਆ।
ਹਾਂਜੀ। ਚਲ ਆ ਜਾਓ ਭੈਣ ਜੀ, ਅਸੀਂ ਬਾਹਰ ਬੈਠਨੇ ਆ।
ਚੱਲ ਆ ਜਾ। ਚੱਲ ਨੀਤੂ, ਚੱਲਦੀ ਆ ਫਿਰ ਮੈਂ ਹੁਣ। ਤੈਨੂੰ ਪਤਾ ਪਿੰਡਾਂ ਦਾ ਰਾਹ ਉਦਾਂ ਦੇ ਹੁੰਦੇ, ਬੱਸ ਵੇਲੇ ਕੁ ਵੇਲੇ ਮਿਲਦੀ ਆ, ਨਾਲੇ ਸਿਆਲੀ ਦਿਨ ਵਾ, ਝੱਟ ਹਨੇਰਾ ਹੋ ਜਾਣਾ ਵਾ।
ਚਲ ਠੀਕ ਆ ਭੈਣ ਜੀ, ਫੇਰ ਆਇਓ ਕਿਸੇ ਦਿਨ।
ਕੋਈ ਗੱਲ ਨਹੀਂ, ਆਉਂਗੀ। ਤੁਸੀਂ ਵੀ ਮਾਰਿਓ ਕਿਤੇ ਗੇੜਾ ਨੂੰਹ ਸੱਸ ਦੋਵੇਂ।
ਹਾਂ, ਆਵਾਂਗੇ ਅਸੀਂ ਵੀ।
ਹਾਂਜੀ।
ਆਹੋ, ਚਲ ਠੀਕ ਆ ਫਿਰ, ਮੈਂ ਚੱਲਦੀ ਆ।
ਚੰਗਾ।
ਚਲੋ ਠੀਕ ਆ ਫਿਰ, ਚੰਗਾ।
ਚੰਗਾ।
ਚਲੋ ਚੰਗਾ ਮਾਸੀ ਜੀ।
ਗੱਲ ਸੁਣਨੀ ਮੇਰੀ, 2 ਦਿਨ ਹੋ ਗਏ ਤੈਨੂੰ ਮੂੰਹ ਵੱਟ ਕੇ ਬੈਠੀ ਨੂੰ, ਅੱਜ ਬੜੇ ਤੂੰ ਆਪਣੇ ਨੰਬਰ ਬਣਾਉਣ ਡਈ ਸੀ ਮੇਰੀ ਭੈਣ ਸਾਹਮਣੇ।
ਮੰਮੀ ਜੀ, ਇਹ 'ਚ ਨੰਬਰ ਬਣਾਉਣ ਵਾਲੀ ਕਿਹੜੀ ਗੱਲ ਆ? ਮੈਂ ਤਾਂ ਪਹਿਲੇ ਵੀ ਤਾਂ ਕੰਮ ਕਰਦੀ ਸੀ। ਉਹ ਤਾਂ ਬਸ ਤੁਸੀਂ ਨਾ ਮੇਰੇ ਪੇਕਿਆਂ ਵੱਲੋਂ ਗੱਲ ਕੀਤੀ ਸੀ ਨਾ, ਤਾਂ ਕਰਕੇ ਮੈਨੂੰ ਗੁੱਸਾ ਆਇਆ ਸੀ ਤੇ ਮੈਂ ਕੋਈ ਕੰਮ ਨਹੀਂ ਕੀਤਾ। ਨਾਲੇ ਜੇ ਪਾਰਸਲ ਦੀ ਤੁਸੀਂ ਗੱਲ ਕਰਦੇ ਜੇ ਨਾ, ਇਹ ਮੈਂ ਨਹੀਂ ਆਰਡਰ ਕਰਦੀ, ਇਹ ਤੁਹਾਡਾ ਮੁੰਡਾ ਹੀ ਆਰਡਰ ਕਰਦਾ ਵਾ। ਮੈਨੂੰ ਤਾਂ ਪਤਾ ਵੀ ਨਹੀਂ ਹੁੰਦਾ ਕਿ ਕਿਹੜੇ ਪਾਰਸਲ ਦੇ ਵਿੱਚ ਕੀ ਆ। ਨਾਲੇ ਮਾਸੀ ਜੀ ਦੇ ਸਾਹਮਣੇ ਨਾ ਮੈਂ ਚੰਗੀ ਨਹੀਂ ਬਣਦੀ। ਮੈਂ ਤਾਂ ਬਸ ਉਹ ਆਪਣਾ ਫਰਜ਼ ਹੀ ਨਿਭਾਇਆ। ਜੇ ਮੈਂ ਮਾਸੀ ਸਾਹਮਣੇ ਵੀ ਨਾ ਕੋਈ ਕੰਮ ਕਰਦੀ ਨਾ, ਤਾਂ ਉਹਨਾਂ ਨੇ ਇੱਕ ਦੀ ਸੌ ਗੱਲ ਬਣਾ ਕੇ ਦੱਸਣੀ ਸੀ, ਸਾਰੇ ਰਿਸ਼ਤੇਦਾਰਾਂ 'ਚ ਗੱਲ ਘੁਮਾਉਣੀ ਸੀ ਕਿ ਨੂੰਹ ਸੱਸ ਇੱਦਾਂ ਰਹਿੰਦੀਆਂ ਵਾ। ਰਿਸ਼ਤੇਦਾਰ ਤਾਂ ਵੈਸੇ ਵੇਖਣ ਆਉਂਦੇ ਆ।
ਧੀਏ, ਤੂੰ ਸਾਡੇ ਬਾਰੇ ਇੰਨਾ ਸੋਚਦੀ ਆ?
ਹਾਂਜੀ ਮੰਮੀ ਜੀ, ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਨਾ ਮੇਰੇ ਸਹੁਰੇ ਪਰਿਵਾਰ ਦੀ ਬੇਇੱਜ਼ਤੀ ਹੋਏ। ਨਾਲੇ ਤੁਸੀਂ ਵੀ ਤਾਂ ਮਾਸੀ ਜੀ ਦੇ ਸਾਹਮਣੇ ਮੇਰੀ ਤਾਰੀਫ ਹੀ ਕਰਦੇ ਸੀ, ਤੁਸੀਂ ਕਿਹੜੀ ਬੇਇੱਜ਼ਤੀ ਕੀਤੀ ਮੇਰੀ? ਫਿਰ ਮੇਰਾ ਵੀ ਤਾਂ ਫਰਜ਼ ਬਣਦਾ ਹੀ ਹੈ ਨਾ।
ਚੱਲ ਕੋਈ ਨਹੀਂ ਧੀਏ, ਨਿੱਕੀਆਂ ਮੋਟੀਆਂ ਗੱਲਾਂ ਤੇ ਘਰਾਂ ਵਿੱਚ ਹੋ ਹੀ ਜਾਂਦੀਆਂ ਆ, ਤੇ ਜੇ ਅਸੀਂ ਇਦਾਂ ਹੀ ਰੁੱਸ ਕੇ ਬੈਠੀਆਂ ਰਵਾਂਗੇ ਤੇ ਟਾਈਮ ਪਾਸ ਥੋੜੀ ਇਦਾਂ ਹੁੰਦਾ ਆ।
ਹਾਂਜੀ।
ਹੱਸਦਿਆਂ ਖੇਡਦਿਆਂ ਦਾ ਹੀ ਢੰਗ ਚੱਲਦਾ ਆ।
ਹਾਂਜੀ ਮੰਮੀ ਜੀ।
ਜਾ ਵੇਖ, ਤੇਰਾ ਫੇਰ ਪਾਰਸਲ ਆ ਗਿਆ ਹੀ ਹੋਈ ਲੱਗਦਾ।
ਵੇਖਦੀ ਹਾਂ। ਆ ਗਿਆ ਜੇ ਪਾਰਸਲ।
ਮੈਂ ਕਿਹਾ ਸੀ ਨਾ ਵੀ ਪਾਰਸਲ ਹੀ ਉਹ। ਖੋਲ ਹਾਂ ਭਲਾ ਵਿੱਚ ਕੀ ਆ।
ਹਾਂਜੀ।
ਇਹ ਵੀ ਨਾ ਮੁੰਡਾ ਉੱਥੇ ਬੈਠਾ ਬਸ ਆਰਡਰ ਕਰੀ ਜਾਂਦਾ ਆ, ਕਦੀ ਕੁਛ ਭੇਜ ਦਿੰਦਾ, ਕਦੀ ਕੁਛ ਭੇਜ ਦਿੰਦਾ।
ਆਹ ਤਾਂ ਮੈਨੂੰ ਤੁਹਾਡੀ ਕੋਟੀ ਲੱਗਣ ਦੀ ਮੰਮੀ ਜੀ।
ਫੋਨ ਵੇਖ ਕਿਹਦਾ ਆਉਣ ਡਿਆ।
ਹਾਂਜੀ।
ਮਿਲ ਗਿਆ ਪਾਰਸਲ?
ਹਾਂ, ਮਿਲ ਗਿਆ।
ਮੰਮੀ ਦੀ ਕੋਟੀ ਆਰਡਰ ਕੀਤੀ ਸੀ ਮੈਂ, ਤੇ ਮੰਮੀ ਨੇ ਇੱਕ ਵਾਰ ਟਰਾਈ ਕਰਾ ਕੇ ਵੇਖ ਲਈ ਵੀ ਸਾਈਜ਼ ਠੀਕ ਆ।
ਠੀਕ ਹੈ, ਮੈਂ ਪਵਾ ਕੇ ਵੇਖ ਲੈਣੀ, ਮੰਮੀ ਵੀ ਖੁਸ਼ ਹੋ ਜਾਣਗੇ।
ਨਹੀਂ ਤੇ ਫਿਰ ਮੈਂ ਰਿਟਰਨ ਪਾ ਦੂੰਗਾ।
ਠੀਕ ਹੈ ਠੀਕ ਹੈ, ਉਹ ਤਾਂ ਕਹਿੰਦੇ ਬਸ ਤੇਰੇ ਪਾਰਸਲ ਆਉਂਦੇ ਰਹਿੰਦੇ।
ਚੱਲ ਠੀਕ ਆ, ਓਕੇ।
ਠੀਕ ਹੈ। ਤਜਿੰਦਰ ਦਾ ਫੋਨ ਹੀ ਆ, ਕੋਟੀ ਕਹਿੰਦੇ ਪਾ ਕੇ ਵੇਖ ਲਈ ਮੰਮੀ ਨੂੰ, ਖੁੱਲੀ ਹੋਊਗੀ ਤਾਂ ਫਿਰ ਵਾਪਸ ਕਰ ਦੇਣਗੇ।
ਠੀਕ ਆ ਧੀਏ, ਮੈਨੂੰ ਨਾ ਮਾਫ ਕਰ ਦੇ, ਮੈਂ ਤੇ ਐਵੇਂ ਤੇਰੇ ਮਾਪਿਆਂ ਬਾਰੇ ਗੱਲ ਕਰਤੀ।
ਚਲ ਕੋਈ ਗੱਲ ਨਹੀਂ ਮੰਮੀ ਜੀ।